ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਲੋਕ ਜਿਹੜੇ ਮੈਂ ਆਸਾ ਕੀ ਵਾਰ ਦਾ ਕੀਰਤਨ ਸੁਣਦੇ ਨੇ ਜਾਂ ਕਰਦੇ ਨੇ, ਉਹਨਾਂ ਨੇ ਕਈ ਵਾਰ ਪੜ੍ਹਿਆ ਹੋਵੇਗਾ, ਸੁਣਿਆ ਜ਼ਰੂਰ ਹੋਵੇਗਾ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਚਨ ਨੇ ਔਰ ਚੌਵੀ ਸ਼ਲੋਕ ਹੁੰਦੇ ਨੇ ਆਸਾ ਕੀ ਵਾਰ ਵਿੱਚ, ਚੌਵੀ ਛੰਦ, ਚੌਵੀ ਪੌੜੀਆਂ। ਜਦੋਂ ਬੱਚੇ ਸਭ ਤੋਂ ਪਹਿਲਾਂ ਗੁਰਮਤਿ ਵਿਦਿਆਲੇ ਵਿੱਚ ਜਾਂਦੇ ਨੇ ਨਾ, ਤੇ ਸਭ ਤੋਂ ਪਹਿਲਾਂ ਇਹੀ ਬਾਣੀ ਕੰਠ ਕਰਾਈ ਜਾਂਦੀ ਹੈ, ਆਸਾ ਕੀ ਵਾਰ, ਕਿਉਂਕਿ ਇਹ ਜਿਹੜੀਆਂ ਬਾਣੀਆਂ ਨੇ ਬੱਚੇ ਨੇ ਪੂਰੀ ਉਮਰ ਪੜ੍ਹਨੀ ਹੈ। ਜਿਵੇਂ ਹੁੰਦਾ ਨਾ, ਆਪਾਂ ਬਿਲਡਿੰਗ ਬਣਾਉਂਦੇ ਹਾਂ ਤੇ ਜਿਹੜੇ ਪਿੱਲਰ ਨੇ ਉਹ ਸਭ ਤੋਂ ਜ਼ਿਆਦਾ ਮਜ਼ਬੂਤ ਹੋਣੇ ਚਾਹੀਦੇ, ਉਹਦੇ ਦੇ ਸਾਰੀ ਦੀ ਸਾਰੀ ਬਿਲਡਿੰਗ ਦਾ ਭਾਰ ਜਾਣਾ, ਉਹਨਾਂ ਨੇ ਰੋਕਣਾ। ਤੇ ਉਸਤਾਦਾਂ ਦਾ ਇਹ ਮੰਨਣਾ ਹੁੰਦਾ ਹੈ ਵੀ ਜਿਹੜੀਆਂ ਬੇਸਿਕ ਚੀਜ਼ਾਂ ਨੇ, ਜਿਵੇਂ ਆਰਤੀ ਹੋਈ, ਆਸਾ ਕੀ ਵਾਰ ਹੋਈ, ਰਾਗ ਹੋਈ, ਇਸ ਦੇ ਉੱਤੇ ਬੜਾ ਜ਼ੋਰ ਦਿੱਤਾ ਜਾਂਦਾ। ਸਭ ਤੋਂ ਪਹਿਲੀ ਬਾਣੀ ਆਸਾ ਕੀ ਵਾਰ ਹੀ ਬੱਚਿਆਂ ਨੂੰ ਸਿਖਲਾਈ ਜਾਂਦੀ ਤੇ ਕਿਵੇਂ, ਕਿਉਂਕਿ ਆਪ ਜੀ ਨੇ ਤਾਂ ਪੜ੍ਹਦੀ ਆਸਾ ਕੀ ਵਾਰ ਪੂਰੀ ਉਮਰ, ਜਿੱਥੇ ਮਰਜ਼ੀ ਗੁਰਦੁਆਰਾ ਸਾਹਿਬ ਵਿੱਚ ਜਾਣਾ, ਆਸਾ ਕੀ ਵਾਰ ਦਾ ਕੀਰਤਨ ਸਵੇਰੇ ਹੁੰਦਾ ਹੀ ਹੁੰਦਾ ਹੈ। ਗੁਰੂ ਮਹਾਰਾਜ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦੇਖੋ ਯੁੱਧ ਹੋ ਰਿਹਾ ਹੈ, ਪਿੱਛੇ ਮੁਗਲ ਲੱਗੇ ਹੋਏ ਨੇ ਤੇ ਸਰਸਾ ਦੇ ਕੰਢੇ ਤੇ ਬਹਿ ਕੇ ਕਲਗੀਆਂ ਵਾਲਾ ਕਹਿੰਦਾ ਸਵੇਰੇ ਚਾਰ ਵਜੇ ਕਹਿੰਦੇ ਆਸਾ ਕੀ ਵਾਰ ਦਾ ਕੀਰਤਨ ਕਰੋ। ਕਿ ਇੰਨੀ ਵਿਪਤਾ ਆਈ ਗੁਰੂ ਮਹਾਰਾਜ ਤੇ, ਤਾਂ ਵੀ ਬਾਣੀ ਦਾ ਲੜ ਨਹੀਂ ਛੱਡਿਆ, ਉਸ ਪਰਮਾਤਮਾ ਦੀ ਇਬਾਦਤ ਨਹੀਂ ਛੱਡੀ। ਮੈਂ ਕਈ ਵਾਰੀ ਦੇਖਦਾ, ਆਪ ਜੀ ਨੇ ਵੇਖਿਆ ਹੋਵੇਗਾ, ਜਿਹੜੀ ਯੰਗ ਜਨਰੇਸ਼ਨ ਹੈ ਨਾ, ਜੇ ਘਰ ਵਿੱਚ ਚਲੋ ਜਿਹੜੇ ਸਾਡੇ ਬਜ਼ੁਰਗ ਨੇ, ਪਤਾ ਹੀ ਹੁੰਦਾ ਵੀ ਬਜ਼ੁਰਗਾਂ ਦੀ ਤੇ ਮੌਤ ਹੋ ਜਾਂਦੀ ਹੈ, ਇੰਨਾ ਬੈਰਾਗ ਨਹੀਂ ਹੁੰਦਾ, ਇੰਨਾ ਬੰਦਾ ਦੁਖੀ ਨਹੀਂ ਹੁੰਦਾ। ਪਰ ਜੇ ਕਿਤੇ ਕੋਈ ਘੱਟ ਏਜ ਦਾ, ਜਿਵੇਂ ਬੱਚਿਆਂ ਦੀਆਂ ਮਾਵਾਂ ਚੱਲ ਜਾਂਦੀਆਂ ਨੇ, ਪਿਓ ਚੱਲ ਜਾਂਦਾ ਘੱਟ ਉਮਰ ਵਿੱਚ, ਤੇ ਕਈ ਵਾਰੀ ਬੱਚੇ ਨਾ ਜਿਹੜੀਆਂ ਘਰ ਵਿੱਚ ਤਸਵੀਰਾਂ ਲੱਗੀਆਂ ਹੋਈਆਂ ਨੇ ਜਾਂ ਪੂਜਾ ਘਰ ਹੈ, ਉਹ ਬਾਹਰ ਸੁੱਟ ਦਿੰਦੇ ਨੇ ਕਿ ਅੱਜ ਤੋਂ ਬਾਅਦ ਪਰਮਾਤਮਾ ਦਾ ਨਾਮ ਨਹੀਂ ਲੈਣਾ, ਕਿਉਂਕਿ ਸਮਝ ਨਹੀਂ ਹੈ ਵੀ ਮੈਂ ਪੂਰੀ ਉਮਰ ਭਗਤੀ ਕਰਦੀ ਰਹੀ, ਮੈਂ ਰੋਜ਼ ਆਰਤੀ ਦੀਵਾ ਕੀਤਾ, ਧੂਪ ਬੱਤੀ ਕੀਤੀ ਹੈ ਮਾਤਾ ਦੇ ਅੱਗੇ ਜਾਂ ਹੋਰ ਵੀ ਕੋਈ ਇਸ਼ਟ ਦੇ ਅੱਗੇ, ਮੇਰੀ ਕਿਸੇ ਰੱਬ ਨੇ ਨਹੀਂ ਸੁਣੀ, ਮੇਰੀ ਮਾਂ ਦਾ ਸਾਇਆ ਸਿਰ ਤੇ ਚਲਾ ਗਿਆ, ਅੱਜ ਤੋਂ ਬਾਅਦ ਮੈਂ ਪਰਮਾਤਮਾ ਨੂੰ ਨਹੀਂ ਮੰਨਣਾ।
ਤੇ ਕਹਿਣ ਦਾ ਭਾਵ ਸੋਝੀ ਨਹੀਂ ਹੁੰਦੀ, ਛੋਟੇ ਛੋਟੇ ਜਿਹੇ ਦੁੱਖ ਦੇ ਕਰਕੇ ਅਸੀਂ ਰੱਬ ਤੋਂ ਟੁੱਟ ਜਾਂਦੇ ਹਾਂ ਕਿ ਸਾਡੇ ਘਰ ਵਿੱਚ ਇਹ ਹੋਣੀ ਹੋਈ ਹੈ, ਨਹੀਂ ਹੋਣਾ ਚਾਹੀਦਾ ਸੀ, ਗਲਤ ਹੋਇਆ ਸਾਡੇ ਹਿਸਾਬ ਨਾਲ। ਉੱਥੇ ਪਰ ਪਰਮਾਤਮਾ ਦੀ ਰਜ਼ਾ ਨਹੀਂ ਵੇਖਦਾ ਬੰਦਾ ਕਿ ਵੀ ਉਸ ਦਾ ਹੁਕਮ ਅਟਲ ਹੈ। ਆਪਾਂ ਸਾਰੇ ਪੜ੍ਹਦੇ ਹਾਂ, ਪਰ ਇਹ ਮਨ ਮੰਨਣ ਨੂੰ ਤਿਆਰ ਨਹੀਂ ਹੁੰਦਾ। ਰੋਜ਼ ਪੜ੍ਹਦੇ ਹਾਂ, ਹੁਕਮੈ ਅੰਦਰ ਸਭ ਕੋ ਸਭ ਕੁਝ ਹੁਕਮ ਦੇ ਵਿੱਚ ਹੋ ਰਿਹਾ। ਆਗਿਆ ਆਵੈ ਆਗਿਆ ਜਾਏ, ਨਾਨਕ ਜਾ ਭਾਵੈ ਤਾ ਲਏ ਸਮਾਏ। ਆਗਿਆ ਦੇ ਵਿੱਚ ਅਸੀਂ ਆ ਰਹੇ ਹਾਂ, ਆਗਿਆ ਵਿੱਚ ਅਸੀਂ ਜਾ ਰਹੇ ਹਾਂ, ਪਰ ਇਹਨੂੰ ਮਨ ਨੂੰ ਮੰਨਣ ਵਾਸਤੇ ਬੜਾ ਔਖਾ ਕਰਨਾ ਪੈਂਦਾ ਹੈ। ਤੇ ਗੁਰੂ ਨਾਨਕ ਦੇਵ ਮਹਾਰਾਜ ਨੇ ਸੱਤਵੇਂ ਸ਼ਲੋਕ ਵਿੱਚ ਬੜੇ ਹੀ ਸੋਹਣੇ ਬਚਨ ਆਪਾਂ ਸਾਰਿਆਂ ਨੂੰ ਸਮਝਾਉਣਾ ਕੀਤਾ। ਤੇ ਵੈਸੇ ਤੇ ਆਸਾ ਕੀ ਵਾਰ ਦੀ ਬਾਣੀ ਦਾ ਜਿਹਨੇ ਕੀਰਤਨ ਸਰਵਣ ਕੀਤਾ ਨਾ, ਔਰ ਵਿਚਾਰ ਜਿਸਨੇ ਸੁਣੀ ਹੈ ਜਾਂ ਜਿਹਨੂੰ ਸਮਝ ਆਉਂਦੀ ਹੈ ਬਾਣੀ, ਕਹਿੰਦੇ ਉਹ ਮਨੁੱਖ ਕਦੇ ਵਹਿਮਾਂ ਭਰਮਾਂ ਵਿੱਚ ਨਹੀਂ ਜਾ ਸਕਦਾ। ਇੱਕ ਇੱਕ ਗੱਲ ਦਾ ਖੁਲਾਸਾ ਕੀਤਾ ਹੈ ਗੁਰੂ ਨਾਨਕ ਦੇਵ ਮਹਾਰਾਜ ਨੇ। ਕਈ ਸੂਤਕ ਦੀ ਗੱਲ ਕਰਦੇ ਹਾਂ, ਉਸ ਦਾ ਵੀ ਖੁਲਾਸਾ ਕੀਤਾ ਹੈ। ਇਸਤਰੀ ਨੂੰ ਜਿਹੜੇ ਗਲਤ ਕਹਿੰਦੇ ਨੇ ਉਸ ਦਾ ਵੀ ਖੁਲਾਸਾ ਕੀਤਾ। ਇੱਕ ਪੰਕਤੀ ਆਪ ਜੀ ਸਾਰੇ ਪੜ੍ਹਦੇ ਹੋ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਸਾਰੇ ਪੜ੍ਹਦੇ ਆ, ਕਈ ਨੂੰ ਇਹ ਨਹੀਂ ਪਤਾ ਹੋਏਗਾ ਇਹ ਬਾਣੀ ਹੈ ਕਿਸ ਦੀ। ਇਹ ਆਸਾ ਕੀ ਵਾਰ ਦਾ ਹੀ ਸ਼ਲੋਕ ਹੈ, ਉੱਨੀਵਾਂ ਸ਼ਲੋਕ ਹੈ। ਭਣ ਜੰਮੀਐ ਭਣ ਨਿਮੀਐ ਭਣ ਮੰਗਣ ਵਿਆਹ, ਭੰਡੋ ਹੋਵੈ ਦੋਸਤੀ ਭੰਡੋ ਚੱਲੈ ਰਾਹ, ਭੰਡ ਮੁਆ ਭੰਡ ਭਾਲੀਐ ਭੰਡ ਹੋਇ ਪੰਦਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਕਹਿੰਦੇ ਜਿਸ ਨੂੰ ਰੱਬ ਨੇ ਜਨਮ ਦਿੱਤਾ ਹੈ ਦੁਨੀਆ ਵਿੱਚ, ਉਹਨੂੰ ਆਪਾਂ ਕਿਵੇਂ ਮਾੜਾ ਆਖ ਸਕਦੇ ਹਾਂ? ਤੇ ਆਓ ਇਸ ਪਾਵਨ ਸ਼ਲੋਕ ਦੀ ਵਿਚਾਰ ਕਰਦੇ ਹਾਂ, ਗੁਰੂ ਨਾਨਕ ਦੇਵ ਮਹਾਰਾਜ ਦੀ ਪਾਵਨ ਬਾਣੀ। ਕਹਿੰਦੇ ਹਉ ਵਿਚ ਆਇਆ ਹਉ ਵਿਚ ਗਿਆ। ਹੁਣ ਸੋਚਣ ਦੀ ਗੱਲ ਹੈ ਵੀ ਜਨਮ ਕਿਵੇਂ ਹਉ ਵਿੱਚ ਹੋਇਆ ਹੋਇਆ ਉਸ ਟਾਈਮ ਤੋਂ ਬੱਚੇ ਨੂੰ ਪਤਾ ਹੀ ਕੁਝ ਨਹੀਂ ਹੁੰਦਾ। ਹਾਲੇ ਤੇ ਸੰਸਾਰ ਵਿੱਚ ਆਇਆ ਹੈ ਤੇ ਉਹਨੂੰ ਕਿਸੇ ਵੀ ਚੀਜ਼ ਦਾ ਮੋਹ ਨਹੀਂ ਹੈ, ਫਿਰ ਕਿੱਦਾਂ ਦਾ ਮੋਹ ਹੋਇਆ? ਕਿਵੇਂ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਵੀ ਹਉ ਵਿੱਚ ਆਇਆ, ਹੰਕਾਰ ਵਿੱਚ ਬੰਦਾ ਕਿਵੇਂ ਪੈਦਾ ਹੋਇਆ? ਤੇ ਗੁਰੂ ਮਹਾਰਾਜ ਨੇ ਖੁਲਾਸਾ ਕੀਤਾ ਹੈ ਕਿ ਹਉ, ਹੰਕਾਰ, ਮਾਇਆ ਸਿਰਫ ਉਹੀ ਨਹੀਂ ਹੈ, ਧਨ ਪਦਾਰਥ ਹੀ ਨਹੀਂ ਹੈ, ਦੁਨੀਆਵੀ ਪਦਾਰਥ ਹੀ ਨਹੀਂ ਹੈ। ਜਿਹੜੀ ਰੱਬ ਦੇ ਨਾਲੋਂ ਸਾਨੂੰ ਕੋਈ ਵੀ ਚੀਜ਼ ਤੋੜਦੀ ਹੈ ਨਾ, ਉਸ ਨੂੰ ਕਹਿੰਦੇ ਨੇ ਜੀ ਮਾਇਆ। ਹੁਣ ਬੱਚੇ ਦਾ ਸਭ ਤੋਂ ਪਹਿਲਾਂ ਪਿਆਰ ਕਿਸ ਦੇ ਨਾਲ ਪੈਂਦਾ ਹੈ? ਕਹਿੰਦੇ ਪਹਿਲਾਂ ਪੈਰ ਲਗਾ ਥਣ ਦੁੱਧ, ਪਹਿਲਾ ਪਿਆਰ ਲਗਾ ਥਣ ਦੁੱਧ।
ਹਾਲੇ ਜਨਮ ਲਿਆ ਹੈ ਤੇ ਉਹਨੂੰ ਕੁਝ ਨਹੀਂ ਪਤਾ ਮੇਰੀ ਮਾਂ ਕੌਣ ਹੈ, ਪਿਓ ਕੌਣ ਹੈ। ਉਹਦਾ ਪਿਆਰ ਕਿਸ ਦੇ ਨਾਲ ਪਿਆ? ਦੁੱਧ ਦੇ ਨਾਲ, ਕਿਉਂਕਿ ਭੁੱਖ ਲੱਗੀ ਹੈ। ਹੁਣ ਜਨਮ ਲਿਆ ਤੇ ਭੁੱਖ ਲੱਗੇਗੀ, ਤੇ ਸਭ ਤੋਂ ਪਹਿਲਾਂ ਉਹਦਾ ਪਿਆਰ ਪਿਆ ਜੀ ਦੁੱਧ ਦੇ ਨਾਲ। ਹੁਣ ਰੱਬ ਦੇ ਨਾਲੋਂ ਟੁੱਟਣਾ ਸ਼ੁਰੂ ਹੋਇਆ ਤੇ ਦੁਨੀਆ ਵੀ ਮੋਹ ਦੇ ਨਾਲ ਜੁੜਨਾ ਸ਼ੁਰੂ ਹੋ ਜਾਂਦਾ ਹੈ ਬੰਦਾ। ਜਿਹੜੀ ਲਿਵ ਜੁੜੀ ਸੀ ਨਾ ਜਦੋਂ ਤੱਕ ਮਾਂ ਦੇ ਗਰਭ ਵਿੱਚ ਸੀ, ਕਹਿੰਦੇ ਜਦੋਂ ਬੱਚਾ ਮਾਂ ਦੇ ਗਰਭ ਵਿੱਚ ਹੁੰਦਾ ਹੈ ਨਾ, ਉਸ ਰੱਬ ਦੇ ਨਾਲ ਜੁੜਿਆ ਰਹਿੰਦਾ ਹੈ, ਉਸ ਦਾ ਨਾਮ ਜਪਦਾ ਰਹਿੰਦਾ ਹੈ ਕਿ ਪਰਮਾਤਮਾ ਮੈਨੂੰ ਇਸ ਜਠਰ ਅਗਨ ਤੋਂ ਬਾਹਰ ਕੱਢ। ਜਿੱਥੇ ਨਿਕਲਿਆ ਉੱਥੇ ਰੱਬ ਨੂੰ ਬੁਲਾ ਦਿੱਤਾ। ਤੇ ਤਾਂ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ ਕਿ ਹਉ ਵਿਚਿ ਆਇਆ ਭਾਉ, ਰੱਬ ਦੇ ਨਾਲੋਂ, ਰੱਬ ਦੀ ਕੁਦਰਤ ਦੇ ਨਾਲੋਂ ਆਪਣੀ ਹਸਤੀ ਬਣਾਈ ਬੈਠਾ ਹੈ। ਰੱਬ ਤੋਂ ਟੁੱਟ ਕੇ ਆਪਣੀ ਵੱਖਰੀ ਹਸਤੀ ਬਣਾਈ ਬੰਦੇ ਨੇ। ਮੈਂ ਹਰ ਕੰਮ ਵਿੱਚ ਮੈਂ ਆਉਂਦੀ ਹੈ। ਜੇ ਕਿਸੇ ਦੀ ਹੈਲਪ ਵੀ ਕਰ ਦਿੱਤੀ ਨਾ, ਕਿਸੇ ਚਾਰ ਬੰਦਿਆਂ ਨੇ ਨਹੀਂ ਦਿੱਤਾ, ਤੁਸੀਂ ਦੇ ਦਿੱਤਾ, ਤੁਸੀਂ ਉੱਥੇ ਕੀ ਕਹੋਗੇ? ਸਾਰੇ ਉਹਨੂੰ ਵੇਖ ਕੇ ਜਾ ਰਹੇ ਸੀ ਜੀ, ਇੱਕ ਵਿਚਾਰਾ ਗਰੀਬ ਸੀ, ਭੁੱਖਾ ਸੀ, ਸਾਰੀ ਦੁਨੀਆ ਉਹਨੂੰ ਦੇਖ ਦੇਖ ਕੇ ਨਿਕਲ ਰਹੀ ਸੀ, ਪਰ ਮੇਰੇ ਮਨ ਵਿੱਚ ਦਇਆ ਆਈ, ਮੈਂ ਉਹਨੂੰ ਪੈਸੇ ਦੇ ਕੇ ਆਇਆ। ਆ ਗਿਆ ਜੀ ਹੰਕਾਰ। ਤੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ ਭਾਈ ਜਿਹੜੀ ਰੱਬ ਦੇ ਨਾਲੋਂ ਚੀਜ਼ ਸਾਨੂੰ ਤੋੜਦੀ ਹੈ ਨਾ, ਉਹ ਹੰਕਾਰ ਹੀ ਹੈ, ਉਹ ਮਾਇਆ ਹੀ ਹੈ। ਕਹਿੰਦੇ ਇਸੇ ਹੀ ਮਾਇਆ ਹੰਕਾਰ ਵਿੱਚ ਅਸੀਂ ਸੰਸਾਰ ਵਿੱਚ ਆਉਂਦੇ ਹਾਂ, ਇਸੇ ਹੀ ਹੰਕਾਰ ਵਿੱਚ ਬੰਦਾ ਚਲਾ ਵੀ ਜਾਂਦਾ ਹੈ। ਸਰੀਰ ਖਤਮ ਹੋਇਆ ਪਰ ਹੰਕਾਰ ਖਤਮ ਨਹੀਂ ਹੋਇਆ, ਨਾਲ ਲੈ ਕੇ ਚਲਾ ਗਿਆ। ਕਹਿੰਦੇ ਹਉ ਵਿਚਿ ਆਇਆ ਹਉ ਵਿਚਿ ਗਿਆ, ਜਗਤ ਵਿੱਚ ਆਉਂਦਾ ਵੀ ਹੰਕਾਰ ਵਿੱਚ ਹੈ, ਚਲਾ ਵੀ ਜਾਂਦਾ ਹੈ। ਹਉ ਵਿੱਚ ਜੰਮਿਆ ਹਉ ਵਿੱਚ ਮੂਆ। ਕਹਿੰਦੇ ਕਦੇ ਜੰਮਦਾ ਹੈ ਤੇ ਕਦੇ ਮਰਦਾ ਹੈ, ਪਰ ਇਹਦਾ ਹੰਕਾਰ ਨਹੀਂ ਜਾਂਦਾ ਜੀਵ ਦਾ। ਹਰ ਵੇਲੇ ਹੰਕਾਰ ਨਾਲ। ਮੈਂ ਕੱਲ੍ਹ ਪਰਸੋਂ ਵੀ ਆਪ ਜੀ ਨਾਲ ਗੱਲ ਕਰ ਰਿਹਾ ਸੀ ਕਿ ਅੱਜ ਕੱਲ੍ਹ ਤੇ ਛੋਟੇ ਛੋਟੇ ਬੱਚਿਆਂ ਵਿੱਚ ਇੰਨੀ ਈਗੋ ਹੈ ਕਿ ਦੇਖੀ ਨਹੀਂ ਜਾਂਦੀ। ਪਹਿਲਾਂ ਬੱਚਿਆਂ ਨੂੰ ਮਾਂ ਪਿਓ ਮਾਰਦੇ ਕੁੱਟਦੇ ਸਨ, ਡਾਂਟਦੇ ਵੀ ਸਨ, ਅੱਜ ਕੱਲ੍ਹ ਸਭ ਕੁਝ ਖਤਮ ਹੋ ਗਿਆ ਹੈ। ਬੱਚੇ ਬਰਦਾਸ਼ਤ ਹੀ ਨਹੀਂ ਕਰ ਪਾਉਂਦੇ। ਕਦੇ ਸੁਣਿਆ ਦਸਵੀਂ ਦੇ ਬੱਚੇ ਨੇ ਸੁਸਾਈਡ ਕਰ ਲਿਆ ਜੀ? ਕੀ ਹੋਇਆ? ਪਿਓ ਨੇ ਡਾਂਟ ਦਿੱਤਾ ਵੀ ਤੇਰੇ ਨੰਬਰ ਚੰਗੇ ਕਿਉਂ ਨਹੀਂ ਆਏ, ਇਹ ਗੱਲ ਬਰਦਾਸ਼ਤ ਨਹੀਂ ਹੋਈ, ਉਹਨੇ ਸੁਸਾਈਡ ਕਰ ਲਿਆ। ਕਿਉਂ? ਕਿਉਂਕਿ ਹੰਕਾਰ ਇੰਨਾ ਸਿਰ ਤੇ ਚੜਿਆ ਹੋਇਆ ਹੈ, ਭਾਵੇਂ ਕੋਈ ਵੀ ਹੈ, ਵੱਡਾ ਛੋਟਾ, ਬਜ਼ੁਰਗ ਸਾਰਿਆਂ ਦੇ ਵਿੱਚ ਭਾਰਿਆ ਪਿਆ, ਕਿਸੇ ਦੀ ਬਰਦਾਸ਼ਤ ਨਹੀਂ ਕਰ ਸਕਦੇ। ਕਿਉਂ? ਅੱਛਾ ਇਹ ਦੱਸੋ ਮੈਨੂੰ ਕਿ ਵਿਆਹ ਕਿਉਂ ਟੁੱਟ ਰਹੇ ਨੇ ਬੱਚਿਆਂ ਦੇ? ਉਸ ਦਾ ਰਾਜ ਕੀ ਹੈ ਜੀ, ਕਾਰਨ ਕੀ ਹੈ? ਆਪ ਜੀ ਸਾਰੇ ਜਾਣਦੇ ਹੋ, ਬਰਦਾਸ਼ਤ ਕਰਨ ਦੀ ਸਮਤਾ ਨਹੀਂ ਹੈਗੀ ਕਿਸੇ ਵਿੱਚ ਨਹੀਂ। ਪਹਿਲਾਂ ਹੁੰਦਾ ਸੀ ਘਰਾਂ ਵਿੱਚ, ਅਸੀਂ ਵੀ ਦੇਖਿਆ, ਆਪ ਜੀ ਨੇ ਵੇਖਿਆ ਹੋਵੇਗਾ ਕਿੰਨੀਆਂ ਕਿੰਨੀਆਂ ਲੜਾਈਆਂ, ਕਿੰਨੀ ਕਿੰਨੀ ਮਾਰ ਕੁਟਾਈ ਹੋ ਜਾਂਦੀ ਸੀ। ਮਾਂ ਦੇ ਨਾਲ ਪਿਓ ਨੇ ਮਾਰਿਆ, ਪਰ ਘਰ ਜਾਣ ਦਾ ਕੋਈ ਨਾਂ ਨਹੀਂ ਹੈ, ਉੱਥੇ ਹੀ ਬੋਲੇ ਨੇ, ਚਾਲੇ ਨੇ, ਲੜਾਈ ਹੋਈ ਹੈ, ਪਰ ਘਰ ਤੋਂ ਨਹੀਂ ਜਾਣਾ। ਅੱਜ ਕੋਈ ਇੱਕ ਥੱਪੜ ਮਾਰਦਾ ਹੈ ਨਾ, ਅਗਲੀ ਸ਼ਾਮੀ ਆਪਣੀ ਮਾਂ ਦੇ ਘਰ ਬੈਠੀ ਹੋਏਗੀ। ਹੁਣ ਲਿਆ ਚਾਰ ਬੰਦੇ, ਹੁਣ ਆਪਾਂ ਬਰਾਦਰੀ ਇਕੱਠੀ ਕਰਦੇ ਹਾਂ, ਅੱਗੇ ਤੋਂ ਮੇਰੇ ਹੱਥ ਨਹੀਂ ਲਾਣਾ, ਜਿਵੇਂ ਤੂੰ ਘਰ ਵਿੱਚ ਕੰਮ ਕਰਦਾ ਹੈ ਉਵੇਂ ਮੈਂ ਵੀ ਕਰਦੀ ਹਾਂ। ਤੇ ਫਿਰ ਮਤਲਬ ਕੀ ਹੋਇਆ ਹੱਥ ਲਾਉਣ ਦਾ? ਇਹ ਨਹੀਂ ਹੈ। ਪਹਿਲੇ ਵਾਲਾ ਸਮਾਜ ਹੀ ਚੇਂਜ ਹੋ ਗਿਆ ਜੀ। ਪਹਿਲਾਂ ਵਿੱਚ ਅੱਜ ਕੱਲ੍ਹ ਦੇ ਵਿੱਚ ਧਰਤੀ ਆਸਮਾਨ ਦਾ ਫਰਕ ਹੈ। ਅਸੀਂ ਤੁਹਾਡੇ ਨਾਲ ਖੜੇ ਹਾਂ, ਤੇ ਪਹਿਲਾਂ ਵੀ ਨਾਲ ਹੀ ਹੁੰਦੇ ਸੀ, ਕਿਹੜਾ ਦੂਰ ਥੋੜ੍ਹਾ ਹੀ ਰੱਖਿਆ ਸੀ ਪਹਿਲਾਂ ਕਿਸੇ ਨੇ। ਘਰ ਵਾਲੀ ਨੂੰ ਕੋਈ ਦੂਰ ਰੱਖਦਾ ਸੀ, ਪਹਿਲਾਂ ਨਾਲ ਹੀ ਹੁੰਦੀਆਂ ਸਨ, ਪਰ ਇੱਕ ਬਰਦਾਸ਼ਤ ਕਰਨ ਦੀ ਸ਼ਮਤਾ ਹੁੰਦੀ ਸੀ ਜਿਹੜੇ ਪੁਰਾਣੇ ਸੀਗੇ। ਅੱਜ ਕੱਲ੍ਹ ਨਹੀਂ ਹੈ, ਨਾ ਬੱਚਿਆਂ ਵਿੱਚ, ਨਾ ਬੀਬੀਆਂ ਵਿੱਚ, ਕਿਸੇ ਵਿੱਚ ਨਹੀਂ, ਨਾ ਬੰਦਿਆਂ ਵਿੱਚ। ਤੇ ਗੁਰੂ ਮਹਾਰਾਜ ਕਹਿੰਦੇ ਨੇ ਹਉ ਵਿੱਚ ਜੰਮਿਆ ਹਉ ਵਿੱਚ ਮੁਆ। ਅਸੀਂ ਹੰਕਾਰ ਵਿੱਚ ਹੀ ਜੰਮਦੇ ਹਾਂ ਜੀ, ਅਸੀਂ ਹੰਕਾਰ ਵਿੱਚ ਹੀ ਇੱਕ ਦਿਨ ਮਰ ਜਾਣਾ ਹੈ, ਪਰ ਇਹ ਹੰਕਾਰ ਸਾਡੇ ਤੋਂ ਉਤਰਦਾ ਨਹੀਂ ਹੈ, ਦੂਰ ਨਹੀਂ ਹੁੰਦਾ। ਹਉ ਵਿੱਚ ਦਿੱਤਾ, ਮੈਂ ਕਿਹਾ ਨਾ ਕਿ ਬੰਦਾ ਦਾਨ ਵੀ ਦਿੰਦਾ ਤਾਂ ਵੀ ਹੰਕਾਰ ਆ ਜਾਂਦਾ ਹੈ। ਸਟੋਰ ਲਾਏ ਨੇ, ਲੰਗਰ ਲਾਇਆ ਗੁਰੂ ਮਹਾਰਾਜ ਜੀ, ਚਲੋ ਸਾਨੂੰ ਗੁਰੂ ਨਾਨਕ ਦੇਵ ਮਹਾਰਾਜ ਨੇ ਦੱਸਿਆ ਵੀ ਭੁੱਖਿਆਂ ਨੂੰ ਭੋਜਨ ਛਕਾਓ। ਅਸੀਂ ਜਾਂਦੇ ਹਾਂ ਰੋਡ ਤੇ ਸਟਾਲ ਲਾਉਂਦੇ ਹਾਂ, ਫਿਰ ਉੱਥੇ ਵੀ ਚਰਚਾ ਹੁੰਦੀ ਹੈ ਜੀ ਸਭ ਤੋਂ ਵਧੀਆ ਸਟਾਲ ਕਿਹਦਾ ਸੀ, ਔਰ ਜਿਹਨੇ ਲਾਇਆ ਨਾ ਫਿਰ ਉਹ ਆਪਣੇ ਆਈਟਮ ਗਿਣ ਕੇ ਦੱਸਦਾ ਹੈ ਜੀ ਮੈਂ ਤੇ ਪੰਦਰਾਂ ਆਈਟਮ ਲਾਏ ਸੀ, ਦਸ ਲਾਏ ਸੀ, ਸਾਡੇ ਸਟਾਲ ਤੇ ਸਭ ਤੋਂ ਜ਼ਿਆਦਾ ਭੀੜ ਸੀ। ਇਹ ਨਹੀਂ ਪਤਾ ਜਿਹੜੇ ਇਕੱਠੇ ਕਰਨ ਵਾਲੇ ਨੇ ਉਹਨਾਂ ਨੇ ਜਿਹੜਾ ਚੰਗਾ ਉਹ ਛਕਣਾ ਹੈ, ਜਿਹੜਾ ਮਾੜਾ ਉਹ ਸੁੱਟ ਦੇਣਾ। ਇੰਨਾ ਛਕਿਆ ਨਹੀਂ ਜਾਂਦਾ ਜਿੰਨਾ ਲੋਕੀ ਬਰਬਾਦ ਕਰਦੇ ਨੇ। ਤੇ ਉਸ ਆਪਾਂ ਖੱਟਣ ਗਏ ਸੀ ਕਮਾਈ ਵੀ ਪਰਮਾਤਮਾ ਦੀ ਨਜ਼ਰ ਵਿੱਚ ਸਾਡੇ ਨੇਕ ਕਰਮ ਹੋਣਗੇ, ਗਰੀਬਾਂ ਨੂੰ ਭੋਜਨ ਛਕਾਇਆ ਹੈ, ਕਰਕੇ ਕੀ ਲੈ ਕੇ ਆਇਆ ਜੀ? ਉੱਤੋਂ ਕੋਈ ਹੰਕਾਰ ਇਕੱਠਾ ਕਰ ਲਿਆ, ਮੈਂ ਸਟਾਲ ਲਾਇਆ ਸੀ, ਸਭ ਤੋਂ ਵੱਡਾ ਸਟਾਲ ਲਾਇਆ ਮੈਂ। ਭਾਵੇਂ ਚਾਹੇ ਆਪਣੇ ਮਾਂ ਪਿਓ ਬਜ਼ੁਰਗ ਨੂੰ ਪਾਣੀ ਨਾ ਪੁੱਛਦਾ ਹੋਵੇ, ਪਰ ਬਰਾਦਰੀ ਵਿੱਚ ਲਾਜ ਰੱਖਣ ਵਾਸਤੇ ਉੱਥੇ ਸਟਾਲ ਲਾਣਾ ਹੀ ਲਾਣਾ ਹੈ, ਵੱਡੇ ਤੋਂ ਵੱਡਾ। ਭਾਈ ਜਦ ਤੱਕ ਨਿਮਰਤਾ ਨਹੀਂ ਆਏਗੀ ਨਾ ਸਾਡੇ ਅੰਦਰ, ਜੋ ਮਰਜ਼ੀ ਕਰਦੇ ਰਹਿਣਾ, ਗੁਰੂ ਮਹਾਰਾਜ ਕਹਿੰਦੇ ਤੇਰਾ ਪ੍ਰਵਾਨ ਨਹੀਂ ਹੋਏਗਾ ਕੁਛ ਵੀ ਕੀਤਾ ਹੋਇਆ।
ਹਉ ਵਿੱਚ ਦਿੱਤਾ ਇਸ ਜੀਵ ਦੀ ਐਨੀ ਵੱਖਰੀ ਹਸਤੀ ਬਣਾਉਣ ਲਈ ਇਹਦੀ ਹੱਦਬੰਦੀ ਕੋਈ ਨਹੀਂ ਹੈ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ ਕਿਸੇ ਲੋੜਵੰਦ ਨੂੰ ਦਿੰਦਾ ਹੈ ਨਾ, ਤਾਂ ਵੀ ਉੱਥੇ ਆਪਣਾ ਹੰਕਾਰ ਅੱਗੇ ਲਾ ਦਿੰਦਾ ਹੈ, ਮੈਂ ਤੇਰੀ ਹੈਲਪ ਕੀਤੀ ਸੀ। ਚਲੋ ਦਾਨ ਦੇਣ ਦਾ ਹੰਕਾਰ ਹੋ ਗਿਆ। ਹੁਣ ਜਦੋਂ ਆਪਾਂ ਲੈਂਦੇ ਹਾਂ ਕਿਸੇ ਨੂੰ, ਉਸ ਦੇ ਵਿੱਚ ਹੰਕਾਰ ਕਿਵੇਂ ਆ ਸਕਦਾ ਹੈ? ਧਿਆਨ ਨਾਲ ਹੁਣ ਗੱਲ ਸੁਣਨਾ। ਚਲੋ ਦਾਨ ਦਿੱਤਾ ਹੈ, ਹੰਕਾਰ ਆ ਸਕਦਾ ਹੈ, ਵਾਜਿਬ ਹੈ ਵੀ ਮੈਂ ਫਲਾਣੇ ਦੀ ਮਦਦ ਕੀਤੀ ਹੈ, ਪਰ ਅਸੀਂ ਲੈ ਰਹੇ ਹਾਂ ਤਾਂ ਹੰਕਾਰ ਕਿਵੇਂ ਆਇਆ? ਤੇ ਬੰਦਾ ਕਈ ਵਾਰੀ ਜਿਹੜਾ ਅਹੁਦੇ ਵਿੱਚ ਹੋਵੇ ਨਾ, ਜਾਂ ਜਿਹਦੀ ਪਕੜ ਅੱਛੀ ਹੋਏ ਬੰਦਿਆਂ ਵਿੱਚ, ਉਹ ਜਾ ਕੇ ਅਗਲੇ ਨੂੰ ਧਮਕੀ ਦਿੰਦਾ ਜੀ ਲੈਣਾ ਵੀ ਹੋਵੇ, ਕਹਿੰਦੇ ਜੇ ਤੂੰ ਮੇਰੀ ਐਤਕੀ ਵਾਰੀ ਮਦਦ ਨਾ ਕੀਤੀ ਨਾ, ਫਿਰ ਤੂੰ ਦੇਖੀ ਜਦੋਂ ਤੈਨੂੰ ਕੰਮ ਪਏਗਾ। ਦਾਨ ਲੈਣ ਵਾਸਤੇ ਵੀ ਕਿਸੇ ਨੂੰ ਜਾ ਕੇ ਧਮਕਾ ਰਿਹਾ, ਉੱਤੇ ਵੀ ਹੰਕਾਰ ਜ਼ੋਰ ਦਿਖਾ ਰਿਹਾ। ਰਾਜੇ ਮਹਾਰਾਜੇ ਸੀ ਆਪਸ ਵਿੱਚ ਕਿਉਂ ਲੜਾਈਆਂ ਕਰਦੇ ਸਨ? ਵੀ ਮੇਰੇ ਕੋਲ ਪਾਵਰ ਬਹੁਤ ਜ਼ਿਆਦਾ ਹੈ, ਤੇਰੇ ਕੋਲ ਘੱਟ ਹੈ। ਅਗਲਾ ਕਹਿੰਦਾ ਜੀ ਮੈਂ ਤੇ ਨਹੀਂ ਮੰਨਦਾ, ਮੈਂ ਤੇ ਤੇਰੀ ਬਰਾਬਰ ਹਾਂ। ਕਹਿੰਦੇ ਚੱਲ ਫਿਰ ਯੁੱਧ ਕਰਦੇ ਹਾਂ। ਯੁੱਧ ਹੁੰਦੇ ਸੀ, ਉਸ ਵਿੱਚ ਜਿਹੜਾ ਜਿੱਤ ਗਿਆ ਫਿਰ ਉਹ ਫਲਾਂ ਦੂਜੇ ਦੇ ਉੱਤੇ ਕਬਜ਼ਾ ਕਰਕੇ ਬਹਿ ਜਾਂਦਾ ਸੀ, ਹੁਣ ਇਹ ਇਲਾਕਾ ਵੀ ਮੇਰਾ ਹੋ ਗਿਆ। ਤੇ ਖੋਹ ਲਿਆ, ਜਿੱਤ ਪਾਈ, ਉਸ ਦਾ ਰਾਜਪਾਟ ਖੋਹ ਲਿਆ, ਉੱਤੇ ਕੀ ਆਇਆ ਜੀ? ਹੰਕਾਰ। ਲੈਣ ਲੱਗਿਆ ਵੀ ਹੰਕਾਰ ਲੈ ਲਿਆ, ਦਿੱਤਿਆਂ ਹੋਇਆ ਵੀ ਹੰਕਾਰ ਕਾਇਮ ਕਰ ਲਿਆ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਹਉ ਵਿੱਚ ਖੱਟਿਆ। ਕੀ ਖੱਟਿਆ? ਜਿਹੜੀ ਆਪਾਂ ਬਾਣੀ ਪੜ੍ਹਦੇ ਹਾਂ, ਭਗਤੀ ਕਰਦੇ ਹਾਂ, ਇਬਾਦਤ ਕਰਦੇ ਹਾਂ, ਇਹ ਖੱਟਿਆ ਹੋਇਆ ਵੀ ਕਈ ਵਾਰੀ ਮਨੁੱਖ ਹੰਕਾਰ ਵਿੱਚ ਚਲਾ ਜਾਂਦਾ ਹੈ। ਮੇਰੇ ਤੇ ਜ਼ਿਆਦਾ ਤੇ ਕੋਈ ਪਾਠ ਹੀ ਨਹੀਂ ਕਰਦਾ, ਮੇਰੇ ਤੋਂ ਜ਼ਿਆਦਾ ਤੇ ਕੋਈ ਸੇਵਾ ਨਹੀਂ ਕਰ ਸਕਦਾ, ਫਲਾਣੀ ਸੇਵਾ ਚੱਲ ਰਹੀ ਹੈ ਜੀ ਉਸ ਥਾਂ ਤੇ ਸਾਡੀ ਐਨੇ ਸਾਲ ਹੋ ਗਏ ਅੱਜ ਤੱਕ ਅਸੀਂ, ਅਸੀਂ ਸੇਵਾ ਨਹੀਂ ਤੋੜੀ, ਨਿਤਾ ਪ੍ਰਤੀ ਸੇਵਾ ਕਰਦੇ ਹਾਂ ਫਲਾਣੇ ਦਰ ਤੇ ਜਾ ਕੇ ਆਪਣੀ ਸੇਵਾ ਚੱਲਦੀ ਹੈ ਉੱਥੇ ਆਪਣੇ ਜਥੇ ਦੀ। ਤੇ ਇਹ ਹੰਕਾਰ ਭਰੇ ਹੋਏ ਬੋਲ ਨੇ। ਜੇ ਕੋਈ ਸੇਵਾ ਗੁਰੂ ਨੇ ਬਖਸ਼ਿਸ਼ ਕੀਤੀ ਹੈ ਤੇ ਆਪਾਂ ਕਹਿਣੇ ਆ ਪਰਮਾਤਮਾ ਨੇ ਸੇਵਾ ਲਾਈ ਹੋਈ ਹੈ, ਸਾਡੇ ਤੇ ਤਰਸ ਕੀਤਾ ਤਾਂ ਜਾ ਕੇ ਸੇਵਾ ਮਿਲੀ ਹੈ। ਨਿਤਨੇਮ ਕੀਤਾ ਹੈ, ਪਰਮਾਤਮਾ ਤੂੰ ਤਰਸ ਘਰ, ਤਰਸ ਦੇ ਘਰ ਵਿੱਚ ਆਇਆ, ਮੇਰੀ ਝੋਲੀ ਵਿੱਚ ਤੂੰ ਨਿਤਨੇਮ ਦੀਆਂ ਦਾਤਾਂ ਪਾਈਆਂ ਨੇ, ਤੇਰਾ ਸ਼ੁਕਰਾਨਾ ਹੈ। ਇਹ ਦਾਤ ਮੇਰੇ ਤੋਂ ਖੋਈ ਨਾ, ਮੈਨੂੰ ਨਿਤਾ ਪ੍ਰਤੀ ਨਿਤਨੇਮ ਦੀ ਦਾਤ ਚਾਹੀਦੀ ਹੈ, ਇਹ ਦਾਤ ਖੋਈ ਨਾ ਕਦੇ। ਤੁਹਾਡੀ ਕਿਰਪਾ ਹੁੰਦੀ ਹੈ ਤਾਂ ਨਿਤਨੇਮ ਕਰਦੇ ਹਾਂ, ਪਰ ਅਸੀਂ ਹਰ ਗੱਲ ਵਿੱਚ ਮੈਂ ਮੈਂ ਮੈਂ।
ਕਹਿੰਦੇ ਹਉ ਵਿੱਚ ਖੱਟਿਆ, ਜੇ ਕਮਾਈ ਵੀ ਕੀਤੀ ਹੈ ਤੇ ਤਾਂ ਵੀ ਹੰਕਾਰ ਵਿੱਚ ਹਉ ਵਿੱਚ ਗਿਆ। ਹਉ ਵਿੱਚ ਹੀ ਕਈ ਵਾਰੀ ਗਵਾ ਲੈਂਦਾ ਹੈ। ਕਿਵੇਂ ਗਵਾਉਂਦਾ ਜੀ? ਚਲੋ ਬੰਦੇ 'ਚ ਦਿਮਾਗ ਹੈ, ਉਸਨੇ ਪੈਸਾ ਇਕੱਠਾ ਕੀਤਾ, ਚੰਗਾ ਬਿਜ਼ਨਸ ਬਣਾਇਆ, ਕੋਠੀਆਂ ਬਣਾਈਆਂ ਨੇ। ਹੁਣ ਕਈ ਵਾਰੀ ਚਤਰਾਈ ਇੰਨੀ ਵੱਧ ਦਿਖਾਉਂਦਾ ਹੈ ਕਿ ਜਿਹੜਾ ਇਕੱਠਾ ਕੀਤਾ ਨਾ ਮਿਹਨਤ ਕਰਕੇ ਜਾਂ ਚਤਰਾਈਆਂ ਕਰਕੇ, ਉਹ ਇੱਕ ਝਟਕੇ ਵਿੱਚ ਖਤਮ ਹੋ ਜਾਂਦਾ ਹੈ। ਬੰਦੇ ਦੀ ਹੱਦ ਤੋਂ ਜ਼ਿਆਦਾ ਚਤਰਾਈ ਹੋਵੇ ਨਾ, ਉਹ ਵੀ ਕਈ ਵਾਰੀ ਮਾਰ ਖਾ ਜਾਂਦਾ ਹੈ। ਇੱਕ ਤੇ ਹੁੰਦੀ ਅਕਲ, ਇੱਕ ਜ਼ਿਆਦਾ ਹੀ ਅਕਲ ਦਿਖਾਏ ਕੋਈ, ਹਾਂ ਜੀ ਇੱਥੇ ਵੀ ਪੈਸਾ ਲਾਣਾ ਹੈ, ਇੱਥੇ ਵੀ ਮੈਨੂੰ ਫਾਇਦਾ ਹੋਏਗਾ, ਇਹ ਵੀ ਕੰਮ ਕਰਨਾ ਹੈ, ਉਹ ਵੀ ਕੰਮ ਕਰਨਾ ਹੈ, ਦਸ ਕੰਮ ਕਰਦਾ ਹੈ, ਉਹਦਾ ਇੱਕ ਵੀ ਨਹੀਂ ਚੱਲਦਾ। ਤੇ ਗੁਰੂ ਮਹਾਰਾਜ ਕਹਿੰਦੇ ਨੇ ਹਉ ਵਿੱਚ ਖੱਟਿਆ, ਹਉ ਵਿੱਚ ਗਿਆ, ਹਉ ਵਿੱਚ ਕਈ ਵਾਰੀ ਕਮਾਉਂਦਾ ਹੈ ਬੰਦਾ ਤੇ ਹੰਕਾਰ ਦੇ ਵਿੱਚ ਗੁਆ ਵੀ ਲੈਂਦਾ ਹੈ। ਹਉ ਵਿੱਚ ਸਚਿਆਰ ਕੂੜਿਆਰ। ਜੇ ਕਿਤੇ ਸੱਚਾ ਵੀ ਹੋਵੇ ਨਾ, ਸੱਚਾ ਬੋਲਣ ਵਾਲਾ, ਉਸਨੂੰ ਕਿਵੇਂ ਹੰਕਾਰ ਆ ਸਕਦਾ ਹੈ? ਜਿਹੜਾ ਸੱਚਾ ਹੋਏਗਾ ਨਾ, ਚਾਰ ਬੰਦਿਆਂ ਵਿੱਚ ਸੱਚ ਬੋਲਦਾ ਹੈ, ਉਹ ਕਹਿੰਦਾ ਜੀ ਉੱਥੇ ਕੋਈ ਨਹੀਂ ਬੋਲ ਸਕਦਾ, ਮੈਂ ਚਾਰ ਬੰਦਿਆਂ ਵਿੱਚ ਖੜਾ ਹੋ ਕੇ ਸੱਚ ਬੋਲਦਾ, ਕੋਈ ਮੇਰੇ ਸਾਹਮਣੇ ਨਹੀਂ ਬੋਲ ਸਕਦਾ। ਤੇ ਹੋਇਆ ਹੰਕਾਰ, ਸੱਚ ਬੋਲਣ ਦਾ ਵੀ ਹੰਕਾਰ ਚੜ੍ਹ ਗਿਆ। ਮੈਂ ਕਦੇ ਝੂਠ ਨਹੀਂ ਬੋਲਦਾ, ਚਾਰ ਬੰਦੇ ਹੋਣ, ਦਸ ਹੋਣ, ਸੌ ਹੋਣ, ਮੈਂ ਉਹਨਾਂ ਦੇ ਵਿੱਚ ਸੱਚ ਬੋਲਾਂਗਾ। ਤੇ ਗੁਰੂ ਮਹਾਰਾਜ ਕਹਿੰਦੇ ਹਉ ਵਿੱਚ ਸਚਿਆਰ, ਸੱਚੇ ਬੰਦੇ ਨੂੰ ਵੀ ਹੰਕਾਰ ਆ ਜਾਂਦਾ ਹੈ। ਹਉ ਵਿੱਚ ਸਚਿਆਰ ਕੂੜਿਆਰ। ਕਈ ਵਾਰੀ ਝੂਠਾ ਵੀ ਇੰਨੇ ਝੂਠ ਚੰਗੇ ਤਰੀਕੇ ਨਾਲ ਬੋਲਦਾ ਹੈ, ਅਗਲੇ ਨੂੰ ਸੱਚੇ ਨੂੰ ਝੂਠਾ ਕਰ ਦੇਗਾ, ਪਰ ਆਪਣਾ ਝੂਠ ਨਹੀਂ ਗਵਾਏਗਾ। ਹੈ ਝੂਠਾ ਪਰ ਝੂਠ ਨੂੰ ਸੱਚ ਬਣਾ ਦੇਗਾ। ਇੰਨੇ ਕੌਨਫੀਡੈਂਸ ਹੁੰਦਾ ਬੰਦੇ ਵਿੱਚ, ਮੈਂ ਤੇ ਕੀਤਾ ਹੀ ਨਹੀਂ ਜੀ, ਭਾਵੇਂ ਪੂਰੀ ਦੁਨੀਆ ਕਹਿੰਦੀ ਰਹੇ ਭਾਈ ਤੂੰ ਗਲਤ ਹੈ, ਨਹੀਂ ਮੈਂ ਠੀਕ ਹਾਂ। ਕਿਸੇ ਨੇ ਕਿਹਾ ਵੀ ਸੌ ਜੇ ਗਿਆਨੀ ਇਕੱਠੇ ਹੋ ਜਾਣ, ਉਹਨਾਂ ਦਾ ਮਤ ਇੱਕ ਹੋ ਸਕਦਾ ਹੈ, ਕਿਉਂਕਿ ਉਹਨਾਂ ਨੂੰ ਗਿਆਨ ਹੈ। ਪਰ ਇੱਕ ਉਹਨਾਂ ਦੇ ਨਾਲ ਜੇ ਮੂਰਖ ਖੜਾ ਕਰ ਦਿੱਤਾ ਨਾ, ਉਹ ਸੌ ਦੇ ਸੌ ਗਿਆਨਵਾਨ ਬੰਦਿਆਂ ਨੂੰ ਗਲਤ ਠਹਿਰਾ ਦੇਗਾ ਵੀ ਤੁਸੀਂ ਮੂਰਖ ਹੋ, ਤੁਸੀਂ ਗਲਤ ਹੋ, ਮੈਂ ਠੀਕ ਹਾਂ, ਮੈਂ ਸਿਆਣਾ ਹਾਂ। ਕਿਉਂਕਿ ਅਗਲਾ ਅੰਦਰ ਗਿਆਨ ਹੈ ਹੀ ਨਹੀਂ। ਉਹ ਉਹਨਾਂ ਸੌ ਨੂੰ ਜਿਹੜੇ ਗਿਆਨਵਾਨ ਨੇ ਝੂਠਾ ਸਾਬਿਤ ਕਰ ਦੇਗਾ, ਉਹਨਾਂ ਦੀ ਗੱਲ ਨਹੀਂ ਮੰਨੇਗਾ, ਆਪਣੀ ਮਨਵਾਏਗਾ ਵੀ ਇਹ ਗੱਲ ਠੀਕ ਹੈ, ਤੁਹਾਡੀ ਗੱਲ ਗਲਤ। ਤੇ ਗੁਰੂ ਮਹਾਰਾਜ ਕਹਿੰਦੇ ਨੇ ਕਿ ਜ਼ਿਆਦਾ ਕਈ ਵਾਰੀ ਬੰਦਾ ਕਿਸੇ ਵੀ ਪੱਖ ਦੇ ਵਿੱਚ ਜਾਏ, ਗਿਆਨਵਾਨ ਹੋਏ, ਸੱਚਾ ਹੋਏ, ਉਸ ਦੇ ਵਿੱਚ ਵੀ ਹੰਕਾਰ ਆ ਸਕਦਾ ਹੈ। ਹਉ ਵਿੱਚ ਪਾਪ ਪੁੰਨ ਵਿਚਾਰ।
ਜਦੋਂ ਪਾਪਾਂ ਤੇ ਪੁੰਨਾਂ ਦੀ ਗਿਣਤੀ ਬੰਦਾ ਕਰਦਾ ਰਹਿੰਦਾ ਹੈ ਨਾ, ਬਈ ਇਹ ਚੰਗੇ ਕਰਮ ਮੈਂ ਚੰਗੇ ਕੀਤੇ ਨੇ, ਇਹ ਮੇਰੇ ਕੋਲ ਗਲਤ ਹੋਇਆ ਹੈ, ਇਹ ਜਿਹੜੀ ਗਿਣਤੀ ਮਿਣਤੀ ਕਰਦਾ ਹੈ ਨਾ, ਕਹਿੰਦੇ ਕਈ ਵਾਰੀ ਇਸ ਕੰਮ ਨੂੰ ਕਰਦਿਆਂ ਕਰਦਿਆਂ ਵੀ ਮੈਂ ਸਾਰਿਆਂ ਦੇ ਨਾਲੋਂ ਚੰਗਾ ਹਾਂ, ਉਹ ਫਲਾਣਾ ਮਾੜਾ ਹੈ, ਮੈਂ ਠੀਕ ਹਾਂ, ਉਹ ਗਲਤ ਹੈ। ਕਹਿੰਦੇ ਇਹ ਗਿਣਤੀਆਂ ਮਿਣਤੀਆਂ ਕਰਦਿਆਂ ਹੋਇਆਂ ਵੀ ਬੰਦੇ ਵਿੱਚ ਹੰਕਾਰ ਆ ਸਕਦਾ ਹੈ। ਹਉ ਵਿੱਚ ਪਾਪ ਪੁੰਨ ਵਿਚਾਰ, ਹੰਕਾਰ ਦੇ ਵਿੱਚ ਗਿਣਤੀ ਕਰਦਾ ਹੈ, ਦੂਜਿਆਂ ਨੂੰ ਘੱਟ ਤੇ ਆਪਣੇ ਆਪ ਨੂੰ ਵੱਧ। ਮੇਰੇ ਸਭ ਤੋਂ ਜ਼ਿਆਦਾ ਚੰਗੇ ਕਰਮ ਨੇ, ਮੈਂ ਸਭ ਤੋਂ ਜ਼ਿਆਦਾ ਬਾਣੀ ਪੜ੍ਹਦਾ, ਪਾਠ ਕਰਦਾ, ਪੁੰਨ ਦਾਨ ਕਰਦਾ, ਨੇਕ ਕਰਮ ਕਰਦਾ, ਲੋਕਾਂ ਦੀ ਹੈਲਪ ਕਰਦਾ। ਫਿਰ ਦੂਜੇ ਨੂੰ ਆਪਣੀ ਗਿਣਤੀ ਵਿੱਚ ਲਾਏਗਾ, ਅਰੇ ਉਹ ਤੇ ਸਭ ਤੋਂ ਜ਼ਿਆਦਾ ਮਾੜਾ ਹੈ, ਦੇਖਿਆ ਹੀ ਨਹੀਂ ਕਦੇ ਕੋਈ ਚੰਗਾ ਕੰਮ ਕਰਦਿਆਂ ਹੋਏ। ਗੁਰੂ ਮਹਾਰਾਜ ਕਹਿੰਦੇ ਨੇ ਹਉ ਵਿੱਚ ਨਰਕ ਸੁਰਗ ਅਵਤਾਰ। ਕਹਿੰਦੇ ਇੰਨਾ ਹੰਕਾਰ ਬੰਦੇ ਦੇ ਸਿਰ ਤੇ ਚੜ੍ਹ ਜਾਂਦਾ ਹੈ, ਕਈ ਵਾਰੀ ਪਰਮਾਤਮਾ ਦੇ ਨਰਕ ਤੇ ਸੁਰਗ ਦੀ ਗੱਲ ਵੀ ਹੰਕਾਰ ਵਿੱਚ ਹੀ ਕਰਦਾ। ਕਿਵੇਂ? ਤੇਰੇ ਤੇ ਮਾੜੇ ਇੰਨੇ ਕਰਮ ਨੇ, ਤੈਨੂੰ ਤੇ ਨਰਕਾਂ ਦੇ ਵਿੱਚ ਵੀ ਥਾਂ ਨਹੀਂ ਮਿਲੇਗੀ। ਆਪਾਂ ਕਹਿੰਦੇ ਨਾ ਕਈ ਵਾਰੀ ਆਪ ਹੀ ਰੱਬ ਬਣ ਗਏ, ਇਹ ਨਹੀਂ ਪਤਾ ਕਿ ਆਪ ਕਿੰਨਾ ਕੁ ਗਲਤ ਕੀਤਾ ਹੈ ਜ਼ਿੰਦਗੀ ਵਿੱਚ, ਪਰ ਦੂਜੇ ਨੂੰ ਗਿਆਨ ਦੇ ਰਹੇ ਹਾਂ। ਇਹ ਵੀ ਅਸੀਂ ਡਿਸਾਈਡ ਕਰ ਰਹੇ ਹਾਂ ਵੀ ਤੈਨੂੰ ਨਰਕਾਂ ਵਿੱਚ ਥਾਂ ਮਿਲੇਗੀ ਕਿ ਨਹੀਂ ਮਿਲੇਗੀ। ਸੁਰਗਵਾਸੀ ਵੀ ਆਪਣੇ ਆਪ ਹੀ ਕਰ ਦਿੰਦੇ ਨੇ ਆ ਜੀ ਫਲਾਣੇ ਬੰਦੇ ਨੇ ਬੜੇ ਚੰਗੇ ਕਰਮ ਕੀਤੇ ਨੇ, ਉਹਨਾਂ ਤੇ ਜ਼ਰੂਰ ਸਵਰਗ ਮਿਲੇ ਹੋਣਗੇ, ਤੇਰਾ ਤੇ ਸਵਰਗਾਂ ਦੇ ਵਿੱਚ ਵਾਸਾ ਹੋਏਗਾ। ਤੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ ਅਸੀਂ ਜਿੰਨੀ ਵੀ ਬਾਣੀ ਬੋਲਦੇ ਆ ਨਾ, ਕਿਸੇ ਵੀ ਤਰ੍ਹਾਂ ਦੀ ਕੋਈ ਦਾਨ ਕਰਦੇ ਆ, ਪੁੰਨ ਕਰਦੇ ਆ, ਹਰ ਥਾਂ ਤੇ ਸਾਡਾ ਹੰਕਾਰ, ਸਾਡੀ ਈਗੋ ਸਾਡੇ ਤੇ ਚੜ੍ਹੀ ਰਹਿੰਦੀ ਹੈ। ਹਮੇਸ਼ਾ ਹੀ ਬੰਦਾ ਹੰਕਾਰ ਵਿੱਚ ਰਹਿੰਦਾ ਪੂਰੀ ਉਮਰ। ਕਹਿੰਦੇ ਹਉ ਵਿੱਚ ਹੱਸੈ, ਹਉ ਵਿੱਚ ਰੋਵੈ। ਕਈ ਵਾਰ ਬੰਦੇ ਨੂੰ ਕੁਝ ਪ੍ਰਾਪਤ ਹੋਇਆ ਤੇ ਉਸ ਦੇ ਉੱਤੇ ਖੁਸ਼ੀਆਂ ਮਨਾਉਂਦਾ ਕਿ ਮੈਂ ਕੀਤਾ ਹੈ, ਇਹ ਮੇਰੀ ਮਿਹਨਤ ਹੈ, ਮੈਂ ਪੜ੍ਹਾਈਆਂ ਕੀਤੀਆਂ ਨੇ ਤਾਂ ਮੈਨੂੰ ਇਹ ਅਹੁਦਾ ਮਿਲਾ ਜਾਂ ਇਹ ਡਿਗਰੀ ਮਿਲੀ। ਮੇਰੇ ਤੇ ਸਿਰਫ ਸਾਈਨ ਸਾਈਨ ਕਰਨ ਦੀ ਇੰਨੀ ਤਾਕਤ ਹੈ, ਇੱਕ ਸਾਈਨ ਕਰਾਂ ਤੇ ਮੇਰੀਆਂ ਜੇਬਾਂ ਭਰ ਜਾਂਦੀਆਂ ਨੇ। ਜਿੰਨੇ ਮੈਂ ਇੱਕ ਸਾਈਨ ਵਿੱਚ ਕਮਾਨਾ, ਲੋਕਾਂ ਦੀਆਂ ਉਮਰਾਂ ਨਿਕਲ ਜਾਂਦੀਆਂ ਨੇ, ਲੋਕੀ ਪੈਸਾ ਨਹੀਂ ਕਮਾ ਸਕਦੇ। ਚੜ੍ਹ ਗਿਆ ਹੰਕਾਰ। ਉਹਦਾ ਦਿੱਤਾ ਰੱਬ ਨੇ, ਮਿਹਨਤ ਤੂੰ ਕੀਤੀ ਹੈ, ਪਰਮਾਤਮਾ ਨੇ ਕਰਾਈ ਹੈ, ਕ੍ਰੈਡਿਟ ਦੇ ਦਿੱਤਾ ਆਪਣੇ ਆਪ ਨੂੰ। ਕਹਿੰਦੇ ਹਉ ਵਿੱਚ ਹੱਸੈ, ਖੁਸ਼ ਹੁੰਦਾ ਹੈ ਆਪਣੇ ਆਪ ਦੇ ਵਿੱਚ ਹੀ ਵੀ ਮੇਰੀ ਕਲਮ ਦੇ ਨਾਲ ਸਿਰਫ ਲੋਕੀ ਕਈ ਕਈ ਲੱਖ ਦਿੰਦੇ ਨੇ, ਭਾਈ ਸਾਹਿਬ ਬਸ ਇੱਕ ਸਾਈਨ ਕਰਨਾ ਹੈ ਤੁਸੀਂ। ਹਉ ਵਿੱਚ ਹੱਸੈ, ਹਉ ਵਿੱਚ ਰੋਵੈ। ਕਹਿੰਦੇ ਕਈ ਵਾਰੀ ਰੋਂਦਾ ਹੈ, ਦੁਖੀ ਹੁੰਦਾ ਹੈ ਆਪਣੇ ਕਰਮਾਂ ਦੇ ਕਰਕੇ, ਤਾਂ ਵੀ ਹੰਕਾਰ ਇਸ ਦਾ ਜਾਂਦਾ ਕੋਈ ਨਹੀਂ।
ਤਾਂ ਵੀ ਨਹੀਂ ਜਾਂਦਾ ਹੰਕਾਰ ਹੁੰਦਿਆਂ ਹੋਇਆਂ ਵੀ। ਹਉ ਵਿੱਚ ਭਰੀਐ, ਹਉ ਵਿੱਚ ਧੋਵੈ। ਰੱਬ ਨਾਲੋਂ ਆਪਣੀ ਵੱਖਰੀ ਹਸਤੀ ਰੱਖਣ ਕਰਕੇ ਇਸ ਦਾ ਮਨ ਪਾਪਾਂ ਦੀ ਮੈਲ ਦੇ ਵਿੱਚ ਲਿਬੜਿਆ ਰਹਿੰਦਾ ਹੈ ਬੰਦੇ ਦਾ ਮਨ, ਕਿਉਂਕਿ ਰੱਬ ਦੇ ਨਾਲੋਂ ਰੱਬ ਤੋਂ ਟੁੱਟ ਕੇ ਹਰ ਕੰਮ ਕਰਦਾ ਹੈ। ਜਿਸ ਦਿਨ ਗੁਰੂ ਦੀ ਹਾਜ਼ਰੀ ਵਿੱਚ ਤੇ ਗੁਰੂ ਦੀ ਮੱਤ ਦੇ ਅਨੁਸਾਰ ਜੀਵਨ ਜੀਆਂਗੇ, ਫਿਰ ਸਾਡੇ 'ਚ ਹੰਕਾਰ ਨਹੀਂ ਆਏਗਾ। ਕਹਿੰਦੇ ਹਉ ਵਿੱਚ ਭਰੀਐ, ਹਉ ਵਿੱਚ ਧੋਵੈ। ਜੇ ਮੈਲ ਧੋਣ ਦੀ ਗੱਲ ਵੀ ਕਰਦਾ ਹੈ ਨਾ, ਤੇ ਆਪਣੇ ਆਪ ਹੀ ਧੋ ਲੈਂਦਾ ਹੈ ਜੀ ਮੇਰੇ ਕੋਲ ਗਲਤ ਹੋਇਆ ਸੀ, ਮੈਂ ਤੇ ਇਹ ਕੰਮ ਕਰ ਲਿਆ ਤੇ ਹੁਣ ਮੈਨੂੰ ਨਹੀਂ ਲੱਗਦਾ ਮੇਰਾ ਪਾਪ ਮੇਰੇ ਵਿੱਚ ਹੋਏਗਾ, ਉਹ ਤੇ ਨਿਕਲ ਗਿਆ। ਮੇਰੇ ਕੋਲ ਮਾੜਾ ਹੋ ਗਿਆ ਸੀ, ਮੈਂ ਫਲਾਣੀ ਥਾਂ ਤੇ ਸੇਵਾ ਕੀਤੀ, ਮੈਂ ਨਹੀਂ ਜਾਂਦੀ। ਜੇ ਮਾੜਾ ਹੋਇਆ ਕਿਤੇ ਕੋਈ ਸੇਵਾ ਕਰ ਲਈ, ਮੈਂ ਫਲਾਣੀ ਥਾਂ ਤੇ ਸੇਵਾ ਕੀਤੀ, ਹੁਣ ਮੈਨੂੰ ਨਹੀਂ ਲੱਗਦਾ ਬਈ ਉਹ ਪਾਪ ਰਿਹਾ ਹੋਏਗਾ, ਗੁਰੂ ਮਹਾਰਾਜ ਨੇ ਮੈਨੂੰ ਬਖਸ਼ ਲਿਆ ਹੋਏਗਾ, ਮੇਰਾ ਪਾਪ ਧੁਲ ਗਿਆ ਹੋਏਗਾ, ਪਾਪ ਹੀ ਆਪ ਧੋ ਲਿਆ। ਕਹਿੰਦੇ ਹਉ ਵਿੱਚ ਜਾਤੀ, ਜਾਤੀ ਦਾ ਵੀ ਹੰਕਾਰ ਕਰਦੇ ਹਾਂ ਆਪਾਂ, ਅਸੀਂ ਜੱਟ ਹੈਗੇ ਹਾਂ, ਅਸੀਂ ਫਲਾਣੇ ਹੈਗੇ ਹਾਂ, ਤੁਹਾਡੀ ਔਕਾਤ ਹੀ ਕੀ ਹੈ, ਤੁਸੀਂ ਨੀਵੀਂ ਜਾਤ ਦੇ। ਗੁਰੂ ਨਾਨਕ ਦੇਵ ਮਹਾਰਾਜ ਨੇ ਖਤਮ ਕੀਤੀਆਂ ਨੇ। ਚਲੋ ਇਹ ਦਿੱਲੀ ਦੀ ਛੱਡੋ, ਪੰਜਾਬ ਵਿੱਚ ਆ ਕੇ ਦੇਖੋ, ਪਿੰਡ ਇੱਕ ਹੈ, ਗੁਰਦੁਆਰੇ ਚਾਰ, ਇੱਕ ਚੂੜਿਆਂ ਦਾ, ਇੱਕ ਰਵਿਦਾਸੀਆਂ ਦਾ, ਇੱਕ ਜੱਟਾਂ ਦਾ, ਇੱਕ ਹੋਰ ਫਲਾਣਿਆਂ ਦਾ। ਉਸ ਬਰਾਦਰੀ ਦਾ ਉਸੇ ਵਿੱਚ ਹੀ ਮੱਥਾ ਟੇਕੇਗਾ, ਦੂਜੀ ਥਾਂ ਤੇ ਉਹਦਾ ਪ੍ਰੋਗਰਾਮ ਨਹੀਂ ਹੋਏਗਾ। ਤੂੰ ਚੂੜਾ ਹੈ, ਤੂੰ ਸਾਡੇ ਗੁਰਦੁਆਰੇ ਵਿੱਚ ਕਿਵੇਂ ਆ ਗਿਆ? ਦੱਸੋ ਫਿਰ ਹੰਕਾਰ ਕਿੱਥੇ ਨਹੀਂ ਹੈ? ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ ਕਿ ਹਉ ਵਿੱਚ ਜਾਤੀ, ਜਾਤੀ ਦਾ ਵੀ ਬੰਦੇ ਨੂੰ ਹੰਕਾਰ ਹੈ। ਕਹਿੰਦੇ ਹਉ ਵਿੱਚ ਜਾਤੀ ਜਿਨਸੀ ਹੋਵੇ, ਜਿਹੜੀ ਜੂਨ ਬੰਦੇ ਨੂੰ ਮਿਲੀ ਹੈ ਉਹਨੂੰ ਜਾਤੀ ਦੇ ਹੰਕਾਰ ਵਿੱਚ ਹੀ ਖਤਮ ਕਰ ਲਿਆ। ਤੂੰ ਸਾਡੀ ਬਰਾਬਰੀ ਕਰੇਗਾ, ਤੂੰ ਚੂੜਾ ਹੈ। ਇੱਕ ਪਿੱਛੇ ਵੀਡੀਓ ਵੇਖੀ ਮੈਂ, ਉਹ ਬੱਚੇ ਵਿਚਾਰੇ ਨਹਾਉਣ ਵਾਸਤੇ ਗਏ ਨੇ ਜੱਟ ਦੀ ਮੋਟਰ ਤੇ, ਪਾਣੀ ਚੱਲ ਰਿਹਾ ਤੇ ਉਹ ਡਾਂਗ ਲੈ ਕੇ ਭੱਜਿਆ। ਕਹਿੰਦੇ ਸਾਲੇ ਚੂੜਿਓ, ਤੁਸੀਂ ਸਾਡੀ ਮੋਟਰ ਤੇ ਆ ਕੇ ਨਹਾਓਗੇ, ਤੁਹਾਡੀ ਇੰਨੀ ਔਕਾਤ। ਉਹਨਾਂ ਨੂੰ ਮਾਰਨ ਵਾਸਤੇ ਭੱਜਿਆ ਕਿ ਵੀ ਤੁਸੀਂ ਇਸ਼ਨਾਨ ਵੀ ਨਹੀਂ ਕਰ ਸਕਦੇ, ਇਹ ਸਾਡੀ ਮੋਟਰ ਹੈ। ਇਹ ਬੰਦੇ ਨੂੰ ਕਿਤੇ ਹੰਕਾਰ ਨਹੀਂ ਹੈ, ਹਰ ਥਾਂ ਤੇ ਹੰਕਾਰ ਹੈ। ਕਹਿੰਦੇ ਹਉ ਵਿੱਚ ਮੂਰਖ, ਹਉ ਵਿੱਚ ਸਿਆਣਾ। ਕਈ ਵਾਰੀ ਬੰਦਾ ਹੁੰਦਾ ਹੈ ਹੱਦ ਤੋਂ ਜ਼ਿਆਦਾ ਮੂਰਖ, ਤੇ ਸਿਆਣਪ ਉਹਦੀ ਸਭ ਤੋਂ ਉੱਚੀ ਹੁੰਦੀ ਹੈ, ਬਈ ਮੇਰੇ ਵਰਗਾ ਸਿਆਣਾ ਕੋਈ ਨਹੀਂ। ਮੈਂ ਤੇ ਦੋ ਮਿੰਟ ਵਿੱਚ ਕੋਈ ਵੀ ਵੱਡੇ ਤੋਂ ਵੱਡਾ ਬੰਦਾ ਹੋਵੇ ਉਸ ਨੂੰ ਆਪਣੀ ਗੱਲਾਂ ਦੇ ਵਿੱਚ ਲੈ ਲੈਣਾ, ਉਸ ਤੋਂ ਮੈਂ ਕੋਈ ਵੀ ਕੰਮ, ਕੰਮ ਕਰਾ ਸਕਦਾ, ਮੇਰੇ ਵਰਗਾ ਸਿਆਣਾ ਨਹੀਂ ਹੈ।
ਮੋਖ ਮੁਕਤ ਕੀ ਸਾਰ ਨਾ ਜਾਣਾ, ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਇਹਨਾਂ ਗੱਲਾਂ ਦੇ ਕਰਕੇ ਹੀ ਤੈਨੂੰ ਕਦੇ ਇਹ ਨਹੀਂ ਪਤਾ ਲੱਗਿਆ ਕਿ ਮੁਕਤੀ ਦਾ ਦੁਆਰ ਕਿਹੜਾ ਸੀ, ਮੁਕਤੀ ਦਾ ਰਸਤਾ ਕਿਹੜਾ ਸੀ। ਮੁਕਤ ਪੰਥ ਜਾਣਿਓ ਤੈ ਨਾਹਨ, ਅਜੀ ਹੁਕਮਨਾਮਾ ਹੈ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਬਚਨ ਨੇ। ਕਹਿੰਦੇ ਮੁਕਤੀ ਦਾ ਰਸਤਾ ਤੂੰ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਜੋਰਨ ਕੋ ਧਾਇਆ, ਅੰਤ ਸੰਗ ਕਾਹੂ ਨਹੀਂ ਦੀਨਾ, ਬ੍ਰਿਥਾ ਆਪ ਬੰਧਾਇਆ। ਵਿਅਰਥ ਦੇ ਕਰਮਾਂ ਵਿੱਚ ਆਪਣੇ ਆਪ ਨੂੰ ਬੰਨ੍ਹ ਕੇ ਰੱਖਿਆ, ਫਿਰ ਅੰਤ ਵੇਲੇ ਤੈਨੂੰ ਰੱਬ ਦੀ ਯਾਦ ਆਉਂਦੀ ਹੈ, ਪਰ ਉਸ ਵੇਲੇ ਤੇਰੇ ਕੋਲ ਟਾਈਮ ਨਹੀਂ ਹੁੰਦਾ ਪਰਮਾਤਮਾ ਨੂੰ ਜਪਣ ਦਾ। ਬੁਢੇਪੇ ਵਿੱਚ ਤੇ ਬੰਦਾ ਬਹਿ ਵੀ ਨਹੀਂ ਸਕਦਾ। ਇੱਥੇ ਆਏ ਸੀ ਹਰਭਜਨ ਸਿੰਘ ਜੀ ਖਾਲਸਾ, ਉਹਨਾਂ ਨੇ ਇੱਕ ਬਚਨ ਕਹੇ ਸੀ, ਕਹਿੰਦੇ ਬੁਢੇਪੇ ਵਿੱਚ ਭਗਤੀ ਨਹੀਂ ਹੁੰਦੀ, ਇਹ ਨਾ ਸੋਚਣਾ ਵੀ ਹਾਲੇ ਮੇਰੀ ਉਮਰ ਹੈ, ਅੰਮ੍ਰਿਤ ਛਕ ਲਾਂਗੇ, ਨਾਮ ਜਪ ਲਾਂਗੇ, ਕੀ ਪਤਾ ਤੂੰ ਉੱਥੇ ਤੱਕ ਪਹੁੰਚੇ ਹੀ ਨਾ। ਜਿਹੜੀ ਤਿਆਰੀ ਕਰਕੇ ਬੈਠੇ ਹਾਂ ਵੀ ਚਲੋ ਫਿਫਟੀ ਫਿਫਟੀ ਪਲੱਸ ਹੋਵਾਂਗੇ ਜਾਂ ਪਚਵੰਜਾ ਦੇ ਹੋਵਾਂਗੇ, ਫਿਰ ਕੰਮ ਕਾਜ ਕੋਈ ਰਹੇਗਾ ਨਹੀਂ, ਬੱਚੇ ਕਰਦੇ ਰਹਿਣਗੇ ਤੇ ਮੈਂ ਅੰਮ੍ਰਿਤ ਛਕ ਲਾਂਗਾ, ਕੀ ਪਤਾ ਪਚਵੰਜਾ ਤੱਕ ਤੂੰ ਪਹੁੰਚੇ ਹੀ ਨਾ। ਜੇ ਪਹੁੰਚ ਵੀ ਗਿਆ, ਤੇਰੇ ਸਰੀਰ ਨੂੰ ਕੋਈ ਇਹੋ ਜਿਹਾ ਰੋਗ ਲੱਗ ਜਾਏ ਕਿ ਤੂੰ ਆਪਣੀ ਮੰਜੀ ਤੇ ਚੰਗੀ ਤਰ੍ਹਾਂ ਬੈਠ ਵੀ ਨਾ ਸਕੇ, ਫਿਰ ਕਿਵੇਂ ਗੁਟਕਾ ਫੜੇਗਾ? ਕਈ ਵਾਰੀ ਇਹੋ ਜਿਹੀ ਹਾਲਤ ਹੁੰਦੀ ਹੈ, ਬੰਦਾ ਆਪਣੇ ਦਰਦ ਦੇ ਨਾਲ ਹੀ, ਪੀੜਾ ਦੇ ਨਾਲ ਹੀ ਘਰਾਂ ਦਾ ਰਹਿੰਦਾ ਹੈ, ਉਸਨੂੰ ਰੱਬ ਤੇ ਦੂਰ ਦੀ ਗੱਲ ਹੈ, ਘਰ ਵਾਲੇ ਵੀ ਚੇਤੇ ਨਹੀਂ ਆਉਂਦੇ, ਸਿਰਫ ਹਾਏ ਹਾਏ ਕਰਦਾ ਹੈ ਕਿ ਪਰਮਾਤਮਾ ਮੈਨੂੰ ਮੁਕਤੀ ਦੇ, ਬਸ ਮੇਰਾ ਇਸ ਸਰੀਰ ਤੋਂ ਛੁਟਕਾਰਾ ਕਰੇ। ਪੀੜਾ ਬਰਦਾਸ਼ਤ ਨਹੀਂ ਹੁੰਦੀ, ਦਰਦ ਬਰਦਾਸ਼ਤ ਨਹੀਂ ਹੁੰਦਾ। ਤੇ ਗੁਰੂ ਮਹਾਰਾਜ ਕਹਿੰਦੇ ਨੇ ਮੋਖ ਮੁਕਤ ਕੀ ਸਾਰ ਨਾ ਜਾਣਾ, ਤੂੰ ਮੋਖ ਤੇ ਮੁਕਤੀ ਦੇ ਵਾਸਤੇ ਸਮਝ ਹੀ ਨਹੀਂ ਪਾਈ ਕਦੇ। ਹਉ ਵਿੱਚ ਮਾਇਆ, ਹਉ ਵਿੱਚ ਛਾਇਆ। ਕੋਈ ਵੀ ਕੰਮ ਜਿਹੜਾ ਤੈਨੂੰ ਰੱਬ ਦੇ ਨਾਲ ਜੋੜਦਾ ਹੈ, ਰੱਬ ਦੇ ਨਾਲ ਤੋੜਦਾ ਹੈ ਨਾ, ਤੇ ਉਹ ਮਾਇਆ ਹੈ। ਹਉਮੈ ਕਰ ਕਰ ਜੰਤ ਉਪਾਇਆ, ਰੱਬ ਤੋਂ ਵਿਛੜਿਆਂ ਰਹਿ ਕੇ ਜੀਵ ਵਾਰ-ਵਾਰ ਪੈਦਾ ਹੁੰਦਾ ਹੈ, ਮਰਦਾ ਹੈ। ਹਉਮੈ ਬੁਝੈ ਤਾਂ ਦਰ ਸੂਝੈ। ਕਹਿੰਦਾ ਜਦੋਂ ਰੱਬ ਤੋਂ ਵਿਛੜੇ ਵਾਲੀ ਹਾਲਤ ਨੂੰ ਸਮਝ ਲੈਂਦਾ ਹੈ ਵੀ ਮੇਰਾ ਰੱਬ ਦੇ ਨਾਲੋਂ ਵਿਛੋੜਾ ਹੋਇਆ ਹੈ ਤੇ ਮੇਲ ਬਹੁਤ ਜ਼ਰੂਰੀ ਹੈ, ਜਦੋਂ ਤੱਕ ਮੇਲ ਨਹੀਂ ਹੋਵੇ ਹੋਏਗਾ ਤੇ ਅਸੀਂ ਵਾਰ-ਵਾਰ ਜੰਮਣਾ ਪਏਗਾ, ਵਾਰ-ਵਾਰ ਮਰਨਾ ਪਏਗਾ, ਭਾਵੇਂ ਜਿੰਨੀਆਂ ਮਰਜ਼ੀਆਂ ਦੁਨੀਆ ਵਿੱਚ ਜਾਈਏ। ਮੇਲ ਇੱਕ ਦਿਨ ਹੋਣਾ ਹੀ ਹੈ ਆਤਮਾ ਤੇ ਪਰਮਾਤਮਾ ਦਾ। ਜਿੱਥੋਂ ਵਿਛੜੇ ਆ ਉੱਥੇ ਮਿਲਣਾ ਹੀ ਪਏਗਾ। ਗਿਆਨ ਵਿਹੂਣਾ ਕਤ ਕਤ ਲੁਝੈ, ਨਾਨਕ ਹੁਕਮੀ ਲਿਖੀਐ ਲੇਖ। ਗੁਰੂ ਨਾਨਕ ਦੇਵ ਮਹਾਰਾਜ ਅਖੀਰ ਵਿੱਚ ਦੱਸਦੇ ਨੇ, ਕਹਿੰਦੇ ਪਰ ਲੇਖ ਲਿਖੇ ਹੋਏ ਨੇ, ਬੰਦਾ ਕਰ ਵੀ ਕੀ ਸਕਦਾ ਹੈ।
ਹਰ ਤਰ੍ਹਾਂ ਦੇ ਸਾਡੇ ਭਾਗ ਲਿਖੇ ਹੋਏ ਨੇ, ਕਿੱਥੇ ਕੀ ਮਿਲਣਾ ਹੈ, ਕੀ ਕਰਨਾ ਹੈ, ਕਿਹੜੇ ਕਰਮ ਕਮਾਉਣੇ ਨੇ, ਪਰਮਾਤਮਾ ਨੇ ਸਭ ਕੁਝ ਡਿਸਾਈਡ ਕੀਤਾ। ਫਿਰ ਸਾਡੇ ਹੱਥ ਵਿੱਚ ਕੀ ਹੈ ਜੀ? ਪਰ ਇੱਕ ਇੱਕ ਚੀਜ਼ ਸਾਡੇ ਹੱਥ ਵਿੱਚ ਹੈ, ਕਰਮ ਕਰਨ ਦੀ ਆਜ਼ਾਦੀ। ਜਦੋਂ ਅਸੀਂ ਮਾੜਾ ਕਰਦੇ ਹਾਂ ਤਾਂ ਵੀ ਆਤਮਾ ਇੱਕ ਵਾਰੀ ਝੰਜੋੜਦੀ ਹੈ, ਭਰਾ ਭਾਈ ਇਹ ਕੰਮ ਨਾ ਕਰ, ਗਲਤ ਹੈ। ਪਰ ਅਸੀਂ ਉਸ ਆਤਮਾ ਦੀ ਅੰਤਰ ਆਵਾਜ਼ ਨੂੰ ਸੁਣ ਨਹੀਂ ਪਾਉਂਦੇ। ਜਿਹੜੇ ਗੁਰੂ ਦੀ ਰਾਹ ਤੇ ਤੁਰਦੇ ਨੇ, ਭਗਤੀ ਵਾਲੇ ਰਾਹ ਤੇ ਤੁਰਦੇ ਨੇ, ਉਹਨਾਂ ਨੂੰ ਉਹ ਆਵਾਜ਼ ਜ਼ਰੂਰ ਆਉਂਦੀ ਹੈ। ਉਹ ਸੋਚਦੇ ਨੇ ਦਸ ਵਾਰ, ਨਹੀਂ ਯਾਰ ਇਹ ਕੰਮ ਗਲਤ ਹੈ, ਨਹੀਂ ਕਰਨਾ, ਭਾਵੇਂ ਮੈਨੂੰ ਕੋਈ ਵੇਖਦਾ ਹੈ ਭਾਵੇਂ ਨਹੀਂ ਵੇਖਦਾ। ਗੁਰੂ ਨਾਨਕ ਦੇਵ ਮਹਾਰਾਜ ਸਮਝਾਣਾ ਕਰਦੇ ਨੇ, ਕਹਿੰਦੇ ਇਹ ਲੇਖ ਉਸ ਰੱਬ ਦੇ ਹੁਕਮ ਵਿੱਚ ਹੀ ਲਿਖਿਆ ਜਾਂਦਾ ਹੈ ਸਭ ਕੁਝ। ਜੇਹਾ ਵੇਖੈ ਤੇਹਾ ਵੇਖ। ਕਹਿੰਦੇ ਜਦੋਂ ਬੰਦੇ ਦੀ ਨਜ਼ਰ ਇਸ ਤਰ੍ਹਾਂ ਦੀ ਹੋ ਜਾਏ ਕਿ ਹਰ ਥਾਂ ਤੇ ਰੱਬ ਹੀ ਰੱਬ ਦਿਸੇ, ਹਰ ਜੀਵ ਵਿੱਚ, ਭਾਵੇਂ ਕੋਈ ਛੋਟੀ ਜਾਤ ਦਾ, ਨੀਵੀਂ ਜਾਤ ਦਾ, ਭਾਵੇਂ ਕੋਈ ਭਿਖਾਰੀ ਹੈ, ਭਾਵੇਂ ਕੋਈ ਰਾਜਾ ਹੈ, ਭਾਵੇਂ ਕੋਈ ਗਰੀਬ ਹੈ, ਕਿਸੇ ਵੀ ਰੂਪ ਵਿੱਚ ਹੈ ਬੰਦਾ, ਹਰ ਬੰਦੇ ਵਿੱਚ ਰੱਬ ਨਜ਼ਰ ਆਉਣ ਲੱਗ ਪਏ ਨਾ, ਕਹਿੰਦੇ ਫਿਰ ਤੇਰਾ ਉੱਧਾਰ ਹੋ ਸਕਦਾ ਹੈ। ਆਓ ਗੁਰੂ ਕੀ ਸੰਗਤ, ਆਹਲੂਵਾਲੀਆ ਜੀ ਨੇ ਮੈਸੇਜ ਕੀਤਾ ਸੀ ਕਿ ਭਾਈ ਸਾਹਿਬ ਇਸ ਸ਼ਲੋਕ ਦੀ ਵਿਚਾਰ ਕਰਨਾ। ਆਪ ਜੀ ਭੇਜਦੇ ਹੋ, ਕੋਈ ਵੀ ਸ਼ਬਦ ਮੈਨੂੰ ਚੰਗਾ ਲੱਗਦਾ ਹੈ, ਕਿਉਂਕਿ ਕੋਈ ਨਾ ਕੋਈ ਸ਼ਬਦ ਲੈਣਾ ਹੀ ਹੁੰਦਾ ਹੈ। ਪਰ ਜੇ ਕੋਈ ਭੇਜੇ ਫਿਰ ਮੇਰਾ ਅੱਧਾ ਕੰਮ ਖਤਮ ਹੋ ਜਾਂਦਾ ਵੀ ਸ਼ਬਦ ਤੇ ਹੁਣ ਆ ਗਿਆ, ਹੁਣ ਮੈਂ ਤਿਆਰੀ ਕਰਨੀ ਹੈ ਕਿ ਇਹਦੀ ਵਿਚਾਰ ਥੋੜ੍ਹੀ ਸੁਣ ਕੇ।